ਜੀ ਮਾਈਕ ਪਰ ਤੇ ਆ ਰਹੇ ਸੰਦੂ ਸਾਹਿਬ ਇਧਰ ਆਉਂਦਾ ਪਿੱਛੇ ਆ ਜਾ ਸੰਗਟ ਵੰਦੇ 33 ਆ ਰਹੀ ਹੈ ਮਾਈਕ ਭਾਈ ਹਵਾ ਲੈਣ ਦੀ ਜਰੂਰੀ ਨਹੀਂ ਜਾਨੀ ਆਪਾਂ ਇੱਥੇ ਰੱਖੋ ਥੋੜੇ ਵੀ ਰੱਖੋ ਉਹ ਕਰੀਏ ਲੋੜ ਪਾਜੀ ਪਾਜੀ ਪਿੱਛੇ ਹੋ ਪਿੱਛੇ ਨਹੀਂ ਡਗਦਾ ਚਲੋ ਹਾਂ ਨਹੀਂ ਪਾਜੀ ਇਹ ਬੋਲ ਸੈਂਟਰ ਬਹਿਣਾ ਮਾਦਾ ਸਾਹਿਬ ਉਹ ਕਰੀਏ ਚਾਲੂ ਮਾਨ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਤੁਸੀਂ 7 ਵਰ੍ਹੇ ਸ੍ਰੀਮੰਦਰ ਸਾਹਿਬ ਆਏ ਹੋ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਠੀਕ ਕਰੋ ਪਕੜੋ ਥੋੜਾ ਜਿਹਾ ਠੀਕ ਹੈ ਜੀ ਸਾਇਲੈਂਟ ਹੋ ਜਾਓ

ਮਹਾਨ ਜਨ ਜਦ ਸਿਰਕਤਵਾਨ ਤੇ ਇੰਡੀਆ ਨੇ ਆਪਣਾ ਅਸਰ ਅਜਰਾਨ ਸਿੱਖਾਂ ਦੀ ਇਮਹਾਜਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਨ ਸਕਣਗੇ ਅੱਜ ਦੇ ਜਨ ਇੰਦਰਾ ਗਾਂਧੀ ਨੇ ਤੇ ਬਾਕਤੀ ਜੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬਰਤਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲੜਨ ਸੀ ਜੀਆਂ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕੀ ਪਹਿਲਾ ਐਮਿਤ ਸ਼ਾਹ ਦਾਲੀ ਨੇ 1762 ਦੇ ਵਿੱਚ ਜਿੱਤ ਨਿਗਾ ਐਮਿਤ ਸ਼ਾਹ ਦਿੱਲੀ ਦਾ ਖਾਕਨੀ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਇਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸ ਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸ ਨੇ ਹਿੰਦੂ ਬੋਰਗੈਂਟ ਨੂੰ ਦਿਖਾਉਣਾ ਸੀ ਕਿ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭਲੇ ਹੋਏ ਆ ਇਹਨਾਂ ਨੂੰ ਇੱਕ ਅਸਲੀ ਸਬਕ ਸਿਖਾਉਣਾ ਹੈ ਉਸਨੇ ਅੱਜ ਦੇ ਦਿਨ ਟੈਂਕਾਂ, ਟੋਪਾਂ, ਸਪੈਸ਼ਲ ਫੋਰਸੇਜ਼, ਹੈਲੀਕਾਪਟਰ ਗਨਸ਼ਿਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ। ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ। ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ। ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦੂ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸੰਤ ਜਨੈਲ ਸਿੰਘ ਭਿੰਡਾ ਵਾਲੇ ਬਤਨਰ ਕੈਂਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਥੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਰਹੀ ਕੀ ਹੈ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਕ ਸਿੰਘ ਵੀ ਦੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ 18 ਸੇਂ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਰਿੰਦੂਤੀ ਕੋਮਟਰੀ ਕੋਈ ਫੈਸਲਾ ਨਹੀਂ ਕੀਤਾ ਹੈਗਾ ਚੁੱਪ ਕਰਕੇ ਹਿੰਦੂਦੀ ਹਕੂਮਤ ਵੇਸਕ ਬੀਜਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੇ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇਹ ਕੌਮੀ ਸਾਡਾ ਫਰਜ਼ ਸੀਗਾ ਭਾਜੀ ਈਟੀਵੀ ਅਜੇ ਨਾਟਕੋ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਤੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੋਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਇਹ ਤੱਕ ਹੀ ਜਾਂਦੇ ਪਿੱਛੋਂ ਨੇ ਨਿੱਜ ਨੂੰ ਮਾਰ ਦਿੱਤਾ ਸੀਗਾ ਕੈਨੇਡਾ ਦੇ ਵਿੱਚ ਆਪਣੇ ਰਿਪਡਮਨ ਸਿੰਘ ਮਲੇਖ ਨੂੰ ਮਾਰਦਾ ਕੈਨੇਡਾ ਦੇ ਵਿ ਵਿੱਚ ਸਕਦੋਲ ਸਿੰਘ ਨੂੰ ਮਾਰਦਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਗਿਆ ਕਿ ਹਿੰਦੁਸਤਾਨ ਦੀ ਫੂਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੇ ਮੈਂ ਐਚ ਦੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰੋਨਾ ਸੀ ਕਿ ਇੱਕ ਮੋਦੀ ਇੱਕ ਮਿਤ ਸ਼ਾ ਇੱਕ ਜੈ ਸ਼ੰਕਰ ਇੱਕ ਡੋਇਲ ਰੋ ਦਾ ਮੁਖੀ ਤੇ ਸਾਬਕਾ ਰੋ ਦਾ ਮੁਖੀ ਕੋਈ ਉਹਦੇ ਤੇ ਕਤਲ 200 302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾਂ ਨੇ ਪੰਨੂ ਨੂੰ ਵੀ ਅਮਰੀਕਾ ਬੈਠਿਆ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਮੋਤੀ ਤੇ ਹਿੰਦੂ ਹਮੇਤੇ ਖਰਾਬ ਸੋਇ ਸਾਰੀਆਂ ਚੀਜ਼ਾਂ ਹੈਗੀਆਂ ਜੋ ਖੁਸ਼ ਅੱਜ ਕਹਿਣ ਵਾਲੀਆਂ ਹੈਗੀਆਂ ਜਿਸ ਸਿੱਖ ਹੁਣ ਅਲੈਦਾ ਹੋਣਾ ਚਾਹੁੰਦੇ ਹੈ ਅਲੈਦਾ ਹੋ ਕੇ ਇਹ ਚਾਹੁੰਦੇ ਆ ਕਿ ਸਾਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ ਜਿਵੇਂ ਸੰਤ ਜਗਨ ਸਿੰਘ ਦੇ ਆਖਰੀ ਲਫ਼ਜ਼ ਸੀਗੇ ਤੇ ਜਦੋਂ ਫੌਜਾਂ ਹਿੰਦ ਦੀਆਂ ਆਈਆਂ ਦਾਸ ਖਾਲਸਾ ਦਾ ਨਹੀਂ ਪੱਥਰ ਰੱਖੇ ਜਾਊਗਾ ਸੋਚੀ ਚੋਣੀ ਸਾਡਾ ਮੋਲ ਹੁਣ ਅਲੈਦਾ ਬਣੇ ਜ਼ਬੂਰੀਅਤ ਤੇ ਅਮਨ ਪ੍ਰਸੰਨ ਤਰੀਕੇ ਦੇ ਨਾਲ ਅਸੀਂ ਜਿਵੇਂ ਹਿੰਦੂ ਇੰਡੀਆ ਦੇ ਵਿੱਚ ਜ਼ਾਦ ਹੈ ਮੁਸਲਮਾਨ ਪਾਕਿਸਤਾਨ ਦੇ ਵਿੱਚ ਜ਼ਾਦ ਹੈ ਅਸੀਂ ਸਿੱਖ ਆਪਣੀ ਜ਼ਾਦੀ ਦਾ ਮਾਣ ਆਪਣੇ ਖਾਲਸਾਣ ਦੇ ਵਿੱਚ ਮਾਨ ਸਕੀਏ ਵਾਜੁਰਜੀ ਕਾ ਖਾਲਸਾ ਵਾਜੁਰਜੀ ਕਾ ਅੱਜ ਖੱਲੂਕਾਰ ਅਦਿਸ਼ਯ ਕੁਛ ਦਿਨ ਪਹਿਲਾਂ ਹੀ ਜਿਹੜਾ ਆ ਕਾਂਗਰਸ ਨੂੰ ਵੱਡੀ ਬਹੁਮਤੀ ਨਾਲ ਪੰਜਾਬ ਦੇ ਲੋਕਾਂ ਨੇ ਜਤਾਇਆ ਵਾ ਬੜੀ ਸ਼ਰਮ ਦੀ ਗੱਲ ਹੈ ਕਿ ਖੱਲੂਕਾਰ ਅਦਿਸ਼ ਦੇ ਹੁੰਦੇ ਆ ਕਾਂਗਰਸ ਨੂੰ 7 ਸੀਟਾ ਸਿੱਖ ਫੋਰਮ ਨੇ ਦਿੱਤੀ ਹੈ ਮੈਂ ਸਮਝਦਾ ਹੈ ਕੀ ਸਿੱਖ ਕੌਮ ਨੂੰ ਅਜੇ ਤੱਕ ਆਪਣੀ ਕੌਮੀਅਤ ਦਾ ਪਤਾ ਨਹੀਂ ਲੱਗਿਆ ਤੇ ਸਿੱਖ ਕੌਮ ਜਿਵੇਂ ਲੋਕ ਕਹਿੰਦੇ ਐ ਲਾਈ ਲੱਗ ਗਈ ਐ ਇਹਦੀ ਕੌਮੀਅਤ ਬਹੁਤ ਢਲੀ ਹੋਈ ਐ ਜਿਹੜੀ ਕੱਸ ਨਹੀਂ ਪੈਣੀ ਐ ਸਾਨੂੰ ਅਗਲੀ ਜਨਮਬਰ ਸਰ ਇਹਨੂੰ ਕੱਸ ਹੋਗਾ ਅਮਰਪਾਲ ਤੇ 32-32 ਸਾਲਾਂ ਤੋਂ ਸਿੱਖ ਜਿਲ੍ਹਾਂ ਦੇ ਵਿੱਚ ਹੈਗੇ ਆ ਸਾਡੇ ਖਾਲਸਾ ਦੇ ਜੱਜਦਾਰ ਹਵਾਰਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ ਸ਼ਬੀਰ ਸ਼ਾ ਇਹ ਸਾਰੇ ਵੀ ਜਿਹੜੇ 32-32 ਸਾਲਾਂ ਤੋਂ ਕੈਦ ਕੱਠ ਰਹੇ ਆ ਅਸਾਮ ਤੇ ਹੋਰ ਜਿਲ੍ਹਿਆਂ ਦੇ ਵਿੱਚ ਉਹਨਾਂ ਨੂੰ ਰਿਹਾਅ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ। ਮਾਨ ਸਾਹਿਬ ਕੀ ਕਮੀਆਂ ਰਹਿ ਗਈਆਂ ਸਰੂਰ ਦੇ ਵਿੱਚ ਇਸ ਵਾਰੀ ਕਿਉਂਕਿ ਆਮ ਆਦਮੀ ਪਾਰਟੀ ਸੀਟ ਕੱਢੀ ਨਜ਼ਰ ਆਈ ਆ ਪਿਛਲੀ ਵਾਰ ਜਿਮਨੀ ਚੋਣਾਂ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ। ਕਦੇ ਕਦੇ ਸਿੱਖ ਮੰਨੋ ਔਟਾਲ ਦਿੰਦੇ ਆ ਕਹਿੰਦੇ ਤੂੰ ਬਾਹਰ ਰਹਿ ਥੋੜਾ ਥਿਰ ਫੇਰ ਤੈਨੂੰ ਬੁਲਾ ਲਾਗੇ। ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ ਜੀ ਪਤਾ ਹੈ ਹੀ ਪਾਰਲੀਮੈਂਟ ਟੁੱਟ ਜਵੇ ਕਿਉਂ ਕਰਕੇ ਨਾਜਕ ਸਥਿਤੀ ਬਹੁਤ ਹੈ ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫਿਰ ਪਾਰਲੀਮੈਂਟ ਫੌਂਟ ਜਾਣਾ ਹੈ ਕਿਉਂ ਟੁੱਟ ਜਾਣੀ ਹੈ ਕੀ ਲੱਗਦਾ ਤੁਹਾਨੂੰ ਟੁੱਟਣ ਦੇ ਕਾਰਨ ਕੀ ਲੱਗ ਰਹੇ ਆ ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ ਹਾਂ ਲੈਦੇ ਹੋ ਰਹੀ ਹੈ ਤੇ ਲੈਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ ਜਿਹੜੇ ਸੋਪਿਆਨ ਦੇ ਲੀਡਰ ਨੇ ਨतीश ਕੁਮਾਰ ਤੇ ਹੋਰ ਉਹ ਹੋਮ ਮਿਨਿਸਟਰੀ ਮੰਗਣਗੇ ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ ਡਿਫੈਂਸ ਮਿਨਿਸਟਰੀ ਮੰਗਣ ਦੇਣਗੇ ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ ਪਰ ਬਿਲਕੁਲ ਵਿਰੋਧ ਹੁੰਦੇ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਵਿਰੋਧ ਹੁੰਦੇ باوجود ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਅਦਾ ਕਰਦੀ ਨਜ਼ਰ ਆਈ ਆ ਖਾਸ ਕਰਕੇ ਪੰਜਾਬ ਦੇ ਵਿੱਚ ਉਹ ਮਸ਼ੀਨਾਂ ਵਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ ਸਾਡੀ ਵੋਟ ਦਾ ਘਾਟਾ ਕਰ ਦਿੰਦੇ ਆ ਸਾਨੂੰ ਪੂਰਾ ਇਤbaar ਅਜੇ ਹਿੰਦੁਸਤਾਨ ਦੀ ਜਮਹੂਰੀਅਤ ਤੇ ਉੱਤੇ ਨਹੀਂ ਪੱਜਿਆ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ ਜੀ ਸੰਗਰੂਰ ਵਾਲੀ ਦਾ ਘਾਟਾ ਹੋ ਸਕਦਾ ਫਿਰ ਖਡੂਰ ਸਾਹਿਬ ਵਾਲੀ ਦਾ ਘਾਟਾ ਕਿਉਂ ਨਹੀਂ ਹੋਇਆ ਜੀ ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਖਰਾਬੀ ਹੋਈ ਜੀ ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅਮਨਤਪਾਲ ਸਿੰਘ ਨੂੰ ਵੋਟਾਂ ਘਟਾਈਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਹਨੀਆਂ ਨਹੀਂ ਪਈਆਂ ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦਿਬੜੀ ਘਰ ਤੋਂ ਵਾਪਸ ਲਿਆਉਂਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਪੰਥ ਦੇ ਉੱਤੇ ਮਨਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਫਰੀਦਕੋਟ ਦੇ ਲੋਕਾਂ ਦੇ ਚਿਤਾਇਆ ਕਿ ਉਹ ਪੰਜਾਬ ਦੇ ਲੋਕਾਂ ਦੇ ਸਨਰੂ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ ਇਹ ਉਹ ਦੱਸ ਸਕਦੇ ਜੀ ਮੈਂ ਨਹੀਂ ਦੱਸ ਸਕਦਾ ਕਿ ਸ਼੍ਰੋਮਣੀ ਕਮੇਟੀ ਇਲੈਕਸ਼ਨ ਕਰ ਰਹੀ ਆ ਸ਼੍ਰੋਮਣੀ ਅਖਰਲੀ ਦਮ ਜੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ ਸੀ ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਸੀਪੀਸੀ ਦੀ ਇਲੈਕਸ਼ਨਸ ਠੀਕ ਜੀ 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 ਜ ਜੇਨਰੇਟ ਦੇ ਵਿੱਚ ਨੱਜਰ ਨੂੰ ਕਰਦਾ ਹੈ ਮਾਲਕ ਨੂੰ ਕਰਦਾ ਹੈ ਸੁਖਦੂਲ ਸਿੰਘ ਨੂੰ ਕਰਦਾ ਹੈ ਯੂਕੇ ਦੇ ਵਿੱਚ ਅਵਧਾਰ ਸਿੰਘ ਖੰਡੇ ਨੂੰ ਕਰਦਾ ਹੈ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਰਦਾ ਹੈ ਰੋਡੇ ਨੂੰ ਕਰਦਾ ਹੈ ਇਹਦੇ ਉੱਤੇ ਕੱਲ ਦਾ ਟਰੇਸ ਬਣੂਗਾ ਜੇ ਮੈਂ ਪਾਰਲੀਮੈਂਟ ਜਾਂਦਾ ਤੇ ਉੱਥੇ ਮੈਂ ਇਹ ਖਾਫ ਨੰਗੀ ਕਰਦੇ ਨਹੀਂ ਸੀ ਪਰ ਹੋਂ ਜਿਹੜੇ ਪਾਰਲਮੈਂਟ ਦੇ ਵਿੱਚ ਮੈਂਬਰ ਗਏ ਐ ਇਹਨਾਂ ਨੂੰ ਖਾਲਸਾਣ ਦੇ ਮੁੱਦੇ ਤੋਂ ਥੱਲੇ ਨਹੀਂ ਹੋਣਾ ਚਾਹੀਦਾ ਔਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਨੂੰ ਵਿੱਚ ਜਾਂਦਾ ਕੁਮਰਤੀ ਇੰਟੈਲੀਜੈਂਸ ਏਜੰਸੀਜ਼ ਦੇ ਦਤਲ ਕਰਤੇ ਆ ਉਹਨਾਂ ਦੀ ਗੱਲ ਤਕੜੇ ਹੋ ਕੇ ਕਰਨੀ ਚਾਹੀਦੀ ਹੈ ਠੀਕ ਹੈ ਜੀ ਥੈਂਕ ਯੂ ਜੀ ਸਾਰਿਆਂ ਦਾ